ਕੋਠੀ ਦੇ ਬਾਈ ਤੇਈ ਲੱਖ ਆਇਆ ਹੋਊਗਾ ਜੀ।
ਅੱਛਾ, ਤੁਸੀਂ ਦੇਖੋਗੇ ਮੇਨ ਰੋਡ ਆ, ਇੱਥੋਂ ਮੇਨ ਰੋਡ ਦੇ ਉੱਤੋਂ ਜਾਂਦਿਆਂ ਨੂੰ ਵੀ ਇਹਦੀ ਲੁੱਕ ਹੈ ਜਿਹੜੀ ਕੋਠੀ ਦੀ, ਬਾਹਰੋਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੱਗਦੀ ਹੈ। ਅਗਰ ਆਪਣੇ ਕਿਸੇ ਭਰਾ ਨੇ ਦੋ ਹਜ਼ਾਰ ਸਕੁਅਰ ਫੁੱਟ ਦਾ ਘਰ ਬਣਾਉਣਾ ਹੋਵੇ ਤਾਂ ਇਸ ਤੋਂ ਵਧੀਆ ਕੋਈ ਡਿਜ਼ਾਈਨ ਨਹੀਂ ਹੋ ਸਕਦਾ। ਨਾਲੇ ਤਾਂ ਤੁਸੀਂ ਦੇਖ ਸਕ ਦੇਖ ਸਕਦੇ ਹੋ ਬਾਹਰੋਂ ਐਲੀਵੇਸ਼ਨ ਦੇਖੋ, ਇਹ ਡਬਲ ਪੋਰਸ਼ਨ ਬਣ ਗਿਆ ਜੀ। ਨਾਲੇ ਏਰੀਆ ਸਿਰਫ ਇਹ ਬਾਈ ਸੌ ਸਕੁਅਰ ਫੁੱਟ ਹੈ। ਇੰਨੇ ਕੁ ਏਰੀਆ ਦਾ ਕਈ ਵਾਰੀ ਆਪਣੇ ਭਰਾ ਕੀ ਕਰਦੇ ਆ, ਥੱਲੇ ਘਰ ਬਣਾ ਲੈਂਦੇ ਨੇ ਸੋਲਾਂ ਸਤਾਰਾਂ ਸੌ ਸਕੁਅਰ ਫੁੱਟ ਏਰੀਆ ਦਾ, ਤੇ ਉਹ ਥੱਲੇ ਥੱਲੇ ਇੱਕ ਨਾਲ ਤੇ ਸਿੰਗਲ ਪੋਰਸ਼ਨ ਬਣ ਜਾਂਦਾ। ਉਹਦੇ 'ਚ ਥੋੜਾ ਜਿਹਾ ਏਰੀਆ ਜੇ ਆਪਾਂ ਐਡ ਕਰਨਾ ਚਾਹੁੰਦੇ ਹੋਈਏ ਵੀ ਤਿੰਨ ਸੌ ਐਡ ਕਰ ਲਈਏ, ਦੋ ਹਜ਼ਾਰ ਸਕੁਅਰ ਫੁੱਟ ਦਾ ਇੰਨਾ ਸੋਹਣਾ ਡਿਜ਼ਾਈਨ ਬਣ ਸਕਦਾ ਡਬਲ ਪੋਰਸ਼ਨ ਦਾ। ਸਿਰਫ ਇਹ ਚੌਦਾਂ ਸੌ ਸਕੁਅਰ ਫੁੱਟ ਥੱਲੇ ਆ ਤੇ ਉੱਪਰ ਹੈ ਜੀ ਅੱਠ ਸੌ ਸਕੁਅਰ ਫੁੱਟ। ਬਾਈ ਸੌ ਸਕੁਅਰ ਫੁੱਟ ਦੀ ਡਬਲ ਪੋਰਸ਼ਨ ਦੀ ਇੰਨੀਆਂ ਬਹੁਤ ਘੱਟ ਕੋਠੀਆਂ ਤੁਸੀਂ ਦੇਖੀਆਂ ਹੋਣੀਆਂ ਇੰਨੀ ਸੋਹਣੀਆਂ। ਬਾਹਰੋਂ ਤੁਸੀਂ ਫਰੰਟ ਤੋਂ ਦੇਖ ਹੀ ਲਈ, ਅੰਦਰ ਤੋਂ ਤੁਹਾਨੂੰ ਦਿਖਾਉਣੇ ਆਪਾਂ ਡਿਜ਼ਾਈਨ ਸਾਰਾ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਸਾਰੀ ਕੋਠੀ ਦੇ ਖਰਚੇ ਦੀ ਵੀ ਕਰਾਂਗੇ। ਇਹ ਖੇਤ ਦੇ ਵਿੱਚ ਕੋਠੀ ਬਣਾਈ ਹੋਈ ਹੈ ਜੀ। ਇਹਦਾ ਚਾਰ ਦੀਵਾਰੀ ਵੀ ਬਾਈ ਹੋਰਾਂ ਨੇ ਨਵੇਂ ਸਿਰੇ ਤੋਂ ਮਾਰੀ ਹੈ, ਵਿੱਚੇ ਪਸ਼ੂਆਂ ਵਾਲਾ ਬਰਾਂਡਾ ਵਗੈਰਾ ਸਾਰਾ। ਤੇ ਕੋਠੀ ਦਾ ਖਰਚੇ ਦੀ ਆਪਾਂ ਗੱਲਬਾਤ ਕਰਾਂਗੇ ਤੇ ਕਿਹਨਾਂ ਆਪਾਂ ਸਾਰਾ ਡਿਜ਼ਾਈਨ ਵੀ ਤੁਹਾਨੂੰ ਦਿਖਾਉਣੇ ਆ ਨਾਲ, ਬਹੁਤ ਸੋਹਣਾ ਡਿਜ਼ਾਈਨ ਹੈ। ਜੇ ਕਿਸੇ ਭਰਾ ਨੇ ਆਪਣੇ ਨੇ ਸਿਰਫ ਅਠਾਰਾਂ ਸੌ ਦੋ ਹਜ਼ਾਰ ਏਰੀਆ ਬਣਾਉਣਾ ਤਾਂ ਇਦੋਂ ਵਧੀਆ ਕੋਈ ਡਿਜ਼ਾਈਨ ਨਹੀਂ ਹੋ ਸਕਦਾ। ਡਬਲ ਪੋਰਸ਼ਨ ਹੈ ਜੀ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਆਪਾਂ ਕਿਹੜੇ ਪਿੰਡ ਖੜੇ ਆਂ ਤੇ ਆਪਣਾ ਨਾਮ ਜ਼ਰੂਰ ਦੱਸੋ।
ਪਿੰਡ ਵੀ ਦੁੱਲੂ ਵਾਲਾ ਆਪਣਾ, ਨਾਮ ਰਮਨਦੀਪ ਸਿੰਘ ਆ ਵੀ ਮੇਰਾ।
ਠੀਕ ਹੈ ਜੀ। ਰਮਨਦੀਪ ਸਿੰਘ।
ਹਾਂਜੀ ਵੀਰੇ।
ਤੇ ਬਾਈ ਕੋਠੀ ਦੀ ਆਪਾਂ ਸਾਰੀ ਦੀ ਗੱਲਬਾਤ ਕਰਾਂਗੇ ਨਾ, ਕਿੰਨਾ ਇਹਤੇ ਖਰਚਾ ਹੋਇਆ ਤੇ ਡਿਜ਼ਾਈਨ ਤੁਸੀਂ ਜ਼ਰੂਰ ਦਿਖਾਓ, ਕਿਉਂਕਿ ਆਪਣਾ ਮਕਸਦ ਜ਼ਿਆਦਾ ਇਹ ਹੁੰਦਾ ਵੀ ਜਿਹੜਾ ਇਹ ਆਪਾਂ ਕੋਠੀ ਦੇ ਅੰਦਰੋਂ ਦਿਖਾਉਣੇ ਹੁੰਦੇ, ਕਿੱਥੇ ਕਿਹੜਾ ਰੂਮ ਬਣਿਆ, ਕਿੱਥੇ ਕਿਹੜਾ ਬਣਿਆ।
ਹਾਂ ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ।
ਆਪਣਾ ਮਕਸਦ ਇਹ ਹੁੰਦਾ ਵੀ ਆਪਣੇ ਭਰਾ ਨੇ ਕਿਸੇ ਨੇ ਘਰ ਬਣਾਉਣਾ ਹੋਵੇ, ਉਹ ਬਣਾਉਣ ਤੋਂ ਪਹਿਲਾਂ ਆਪਣੀ ਵੀਡੀਓ 'ਚ ਦੇਖ ਸਕੇ ਵੀ ਆਹ ਡਿਜ਼ਾਈਨ ਇਦਾਂ ਦਾ ਬਣਿਆ ਹੋਇਆ। ਬਾਹਰੋਂ ਤਾਂ ਦੇਖ ਹੀ ਲੈਂਦਾ, ਅੰਦਰ ਤੋਂ ਵੀ ਪਤਾ ਲੱਗੇ ਵੀ ਕਿੱਥੇ ਕਿੱਥੇ ਮੈਂ ਕੱਲ ਨੂੰ ਕੋਈ ਪਲਾਨਿੰਗ ਕਰਨੀ ਹੈ, ਉਹਨੇ ਉਹ ਸੋਚੇ ਵੀ ਮੈਂ ਇੱਥੇ ਇੱਥੇ ਐਦਾਂ ਰੂਮ ਬਣਾ ਸਕਦਾ, ਜਿਵੇਂ ਕੋਠੀ 'ਚ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਬਾਹਰੋਂ ਦੇਖ ਲੈਂਦਾ ਵੀ। ਠੀਕ ਹੈ,
ਬਾਈ ਸ਼ੁਰੂ ਕਰਦੇ ਹਾਂ ਆਪਾਂ ਹਨਾ ਲੌਬੀ ਦੇ ਵਿੱਚੋਂ, ਸਾਨੂੰ ਨਾਲ ਨਾਲ ਡਿਜ਼ਾਈਨ ਦਿਖਾ ਦਿਓ ਬਾਈ, ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ, ਨਾਲ ਚੱਲ ਕੇ ਜ਼ਰੂਰ ਦਿਖਾਓ।
ਠੀਕ ਆ, ਠੀਕ ਆ ਵੀਰੇ। ਆਹ ਰਸੋਈ ਆ ਗਈ ਵੀਰੇ ਆਪਣੀ।
ਅੱਛਾ, ਰਸੋਈ ਹੈ ਵੀਰੇ ਇਹ।
ਠੀਕ ਆ ਵੀਰੇ,
ਰਸੋਈ ਤੋਂ ਇੱਥੋਂ ਆ ਗਿਆ ਮੰਨ ਕੇ ਚੱਲੋ ਵਿੰਡੋ ਆ ਗਈ ਫਰੰਟ ਦੇ ਉੱਤੇ।
ਠੀਕ ਆ ਵੀਰੇ। ਹਾਂ
ਤੇ ਖੇਤ 'ਚ ਬਾਈ ਆਪਾਂ ਇਹ ਬਣਾਈ ਆ ਨਾ, ਬਾਗਲ ਵੀ ਕਾਫੀ ਉੱਚਾ ਮਾਰਿਆ, ਕਿਉਂਕਿ ਜਦੋਂ ਆਪਾਂ ਖੇਤ 'ਚ ਘਰ ਬਣਾਉਣੇ ਆ ਤਾਂ ਸਾਰਾ ਕੁਝ ਨਵੇਂ ਸਿਰੋਂ ਕਰਨਾ ਪੈਂਦਾ ਹਨਾ।
ਹਾਂਜੀ ਵੀਰੇ। ਹਾਂ ਵੀਰੇ, ਸਾਰੀ ਇਹ ਤੋਂ ਜੱਟ ਤੱਕ ਹੀ ਉਹ ਕਰਨਾ ਪੈਂਦਾ,
ਆਪਾਂ ਖਰਚੇ ਦੀ ਗੱਲ ਕਰੀਏ, ਤੁਸੀਂ ਇਹਦਾ ਕੋਈ ਅੰਦਾਜ਼ਾ ਲਾਇਆ ਹੋਇਆ?
ਅੰਦਾਜ਼ਾ ਲਾਇਆ ਹੋਇਆ ਵੀਰੇ। ਹਾਂ
ਠੀਕ ਹੈ ਵੀਰੇ, ਆਪਾਂ ਉਹ ਵੀ ਗੱਲਬਾਤ ਕਰਾਂਗੇ ਹਨਾ।
ਠੀਕ ਹੈ,
ਤੇ ਇੱਧਰ ਆਪਾਂ ਕਿਚਨ ਦਿਖਾਤਾ ਬਾਈ, ਨਾਲ ਜਿਹੜਾ ਡਿਜ਼ਾਈਨ ਦਿਖਾਓ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਰੌਸ਼ਨੀ ਵੀ ਬਹੁਤ ਪ੍ਰਬੰਧ ਰੱਖਿਆ, ਜ਼ਰੂਰ ਦਿਖਾਇਓ ਬਾਈ ਸਾਰਾ ਕੁਝ ਕਿੱਥੇ ਕਿੱਥੇ ਕੀ ਬਣਿਆ ਹੋਇਆ।
ਠੀਕ ਠੀਕ।
ਤੇ ਇੱਧਰ ਦਿਖਾ ਦਿਓ ਬਾਈ ਇੱਕ ਵਾਰੀ। ਆਹ ਦੇਖੋ ਛੱਤ, ਜਿਹੜੀ ਛੱਤ ਇੱਥੇ ਰੱਖੀ ਹੈ ਬਾਈ ਉਹਨਾਂ ਨੇ, ਇਹਦਾ ਵੀ ਇੱਕ ਕਾਰਨ ਆਪਾਂ ਉਹ ਵੀ ਦੱਸਾਂਗੇ ਤੁਹਾਨੂੰ। ਇਹ ਤੋਂ ਵੀ ਕੰਮ ਲਿਆ ਗਿਆ, ਨਾਲੇ ਤਾਂ ਨੀਵੀਂ ਇਹ ਸੋਹਣੀ ਲੱਗਦੀ ਹੈ ਤੇ ਲਾਈਟਾਂ ਫਿੱਟ ਹੋ ਗਈਆਂ, ਤੇ ਨਾਲੇ ਇਹ ਤੋਂ ਵੀ ਕੰਮ ਲਿਆ ਹੋਇਆ। ਇੱਧਰ ਬਾਈ ਪਹਿਲਾ ਬੈੱਡਰੂਮ ਇੱਧਰ ਆ ਗਿਆ ਹਨਾ ਬਾਈ, ਰੋੜੀ ਆਹ ਕੁੱਟੀ ਜਾਂਦੇ ਹੋ ਹੈ ਮਿੱਟੀ, ਤੇ ਅੱਗੇ ਪੱਥਰ ਦੀ ਤਿਆਰੀ ਹੈ।
ਹਾਂ, ਇੱਧਰ ਆ ਗਿਆ ਇੱਕ ਬੈਡਰੂਮ ਵੀਰੇ। ਹਾਂ, ਕੁੱਟੇ ਨੇ ਵੀ, ਪੱਥਰ ਲਾਉਣ ਦੀ ਉਹ ਕਰਦੇ ਸੀਗੇ।
ਤੇ ਬਾਈ ਇੱਧਰ ਆਹ ਬੈੱਡਰੂਮ ਦੇ ਵਿੱਚ ਆਪਾਂ ਆ ਗਏ, ਪਹਿਲੇ ਬੈੱਡਰੂਮ ਦੇ ਵਿੱਚ ਬਾਈ ਹੋਰੀ ਮਿੱਟੀ ਕੁੱਟੀ ਜਾਂਦੇ ਆ।
ਹਾਂ
ਤੇ ਪਿੱਛੋਂ ਵੀ ਦਿਖਾ ਦਿਓ ਬਾਈ ਇੱਧਰ, ਉਹਦੀ ਵੀ ਆਪਾਂ ਗੱਲ ਕਰਾਂਗੇ, ਜਿਹੜਾ ਕਿ ਬਾਈ ਹੋਰਾਂ ਨੇ ਇੱਧਰ ਖੋਲਣੀਆਂ ਵਗੈਰਾ ਬਣਾਈਆਂ ਹੋਈਆਂ ਪਸ਼ੂਆਂ ਵਾਸਤੇ, ਬਰਾਂਡਾ ਸਾਰਾ। ਇਹਦੀ ਵੀ ਆਪਾਂ ਖਰਚੇ ਦੀ ਵੀ ਗੱਲ ਕਰਾਂਗੇ ਤੇ ਇਸ ਦੀ ਵੀ ਆਪਾਂ ਉਧਰ ਤੋਂ ਦਿਖਾਵਾਂਗੇ। ਸ਼ਾਰਟ ਲੈ ਲਓ ਬਾਈ ਇੱਧਰ, ਠੀਕ ਹੈ। ਤੇ ਆ ਜਾਓ ਬਾਈ, ਹੁਣ ਆਪਾਂ ਦੁਬਾਰੇ ਆਏ ਆ ਜੀ ਪਹਿਲੇ ਬੈੱਡਰੂਮ ਦੇ ਵਿੱਚੋਂ ਬਾਹਰ, ਤੇ ਇੱਧਰ ਦਿਖਾ ਦਿਓ ਬਾਈ।
ਠੀਕ ਹੈ ਵੀਰੇ।
ਇਹ ਬਾਈ ਇਹ ਅਟੈਚ ਕੀਤਾ ਹੋਇਆ ਬਾਈ ਉਧਰ?
ਹਾਂ, ਬਾ ਬਾਥਰੂਮ ਆ ਵੀਰੇ। ਹਾਂ, ਦੋਵੇਂ ਪ- ਕਮਰਿਆਂ ਅਟੈਚ, ਪਰਲੇ ਕਮਰੇ।
ਠੀਕ ਹੈ ਬਾਈ, ਦੂਜੇ ਕਮਰੇ ਨਾਲ ਇਹ ਅਟੈਚ ਹੈ ਜਿਹੜਾ ਦੂਜਾ ਬੈੱਡਰੂਮ ਹੈ, ਨਾਲੇ ਇਹ ਲੌਬੀ ਨਾਲ ਅਟੈਚ ਹੈ ਜੀ।
ਠੀਕ ਹੈ ਵੀਰੇ।
ਤੇ ਆ ਜਾਓ ਇੱਧਰ ਦੀ ਆ ਜਾਓ ਬਾਈ। ਆਹ ਬੈੱਡਰੂਮ ਆ ਗਿਆ ਦੂਜਾ ਜੀ, ਤੇ ਉਧਰ ਦੀ ਆਪਾਂ ਕਹਿਣਾ ਉਹ ਤਾਂ ਲੌਬੀ ਨਾਲ ਇਹ ਅਟੈਚ ਵਾਸ਼ਰੂਮ ਹੈ, ਤੇ ਇਧਰੋਂ ਇਹ ਬੈੱਡਰੂਮ ਨਾਲ ਹੋ ਗਿਆ।
ਇੱਕ ਇੱਥੇ ਕੱਪ ਬੋਰਡ ਉਹ ਕਰਨਾ ਬਈ, ਕੱਪ ਬੋਰਡ ਬਣਾ ਦੇ ਇੱਕ।
ਠੀਕ ਹੈ ਬਾਈ, ਆਹ ਕਪਬੋਰਡ ਦੀ ਜਗ੍ਹਾ ਰੱਖੀ।
ਹਾਂ, ਕੱਪ ਬੋਰਡ ਦੀ ਜਗ੍ਹਾ ਰੱਖੀ ਹੋਈ ਵੀਰੇ।
ਤੇ ਬਾਈ ਜਿਹੜਾ ਆਪਾਂ ਆਹ ਨਵਾਂ ਨੀਵਾਂ ਥਾਂ ਰੱਖਿਆ ਸੀਗਾ, ਆਪਾਂ ਦਿਖਾਇਆ ਸੀ ਤੁਹਾਨੂੰ ਲੌਬੀ ਦੇ ਵਿੱਚੋਂ। ਆਹ ਦੇਖੋ ਇੱਧਰਲੇ ਪਾਸੇ ਬਾਈ ਉਹਨਾਂ ਨੇ ਤੋਂ ਵੀ ਕੰਮ ਲਿਆ, ਪਰਛੱਤੀ ਬਣਾਈ ਹੈ।
ਠੀਕ ਆ। ਹਾਂ, ਪਰਛੱਤੀ ਦੇ ਤੌਰ ਤੇ ਉਹ ਕਰਦੇ ਹਾਂ।
ਹਾਂ, ਇੱਥੇ ਵੀ ਆਪਾਂ ਵਰਤ ਸਕਦੇ ਹਾਂ ਕੱਲ੍ਹ ਨੂੰ, ਇੱਥੇ ਬਾਈ ਵਿੰਡੋ ਲੱਗ ਜੂਗੀ ਨਾ।
ਠੀਕ, ਹਾਂ ਵੀਰੇ।
ਤੇ ਆ ਜਾਓ ਜੀ ਲੌਬੀ 'ਚ ਆ ਗਏ। ਲੌਬੀ ਦੇ ਵਿੱਚੋਂ ਇੱਧਰ ਸਟੋਰ ਆ ਬਾਈ,
ਹਾਂ, ਸਟੋਰ ਆ ਵੀਰੇ ਇੱਧਰ।
ਨਾਲ ਸਟੋਰ ਦਿਖਾ ਦਿਓ ਬਾਈ। ਛੋਟਾ ਜਿਹਾ ਸਟੋਰ ਰੱਖਿਆ ਹੋਇਆ ਪਰਛੱਤੀ ਪਾ ਕੇ ਇਹਦੇ 'ਚ।
ਇਹ 'ਚ ਵੀ ਪਰਛੱਤੀ ਪ- ਬਣਾਈ ਹੋਈ ਵੀਰੇ ਇੱਕ।
ਤੇ ਇੱਕ ਗੱਲ ਆਪਾਂ ਤੁਹਾਨੂੰ ਜਿਹੜੀ ਜ਼ਿਆਦਾਤਰ ਇਹ ਕੋਠੀ ਦੇ ਵਿੱਚ ਆਪਾਂ ਮਾਇਨੇ ਰੱਖਦੀ ਹੈ ਵੀ ਜਦੋਂ ਆਪਾਂ ਏਰੀਆ ਬਣਾਉਣਾ ਹੁੰਦਾ ਸ਼ੁਰੂ ਦੇ ਵਿੱਚ ਆਪਾਂ ਸੋਚਦੇ ਹਾਂ ਵੀ ਬਾਈ ਦੋ ਹਜ਼ਾਰ ਬਣਾਉਣਾ ਹੈ, ਦੋ ਹਜ਼ਾਰ ਏਰੀਆ ਨੂੰ ਵੰਡਣਾ ਕਿੱਦਾਂ ਉਹ ਜ਼ਿਆਦਾ ਅਹਿਮੀਅਤ ਰੱਖਦੀ ਹੈ। ਉੱਥੇ ਮਾਲਕ ਦੀ ਵੀ ਮਰਜ਼ੀ ਹੋਣੀ ਚਾਹੀਦੀ ਹੈ ਵੀ ਆਪਾਂ ਵੀ ਵੀਰੇ ਇਹਨੂੰ ਆਪਾਂ ਮੇਨਟੇਨ ਕਿਵੇਂ ਕਰਨਾ ਨਾ। ਕਹਿਣ ਦਾ ਮਤਲਬ ਵੀ ਚੌਦਾਂ ਸੌ ਏਰੀਆ ਬਾਈ ਉਹਨਾਂ ਨੇ ਥੱਲੇ ਰੱਖਿਆ, ਵਧਣ ਨਹੀਂ ਦਿੱਤਾ।
ਠੀਕ ਆ ਵੀਰੇ।
ਉੱਪਰ ਅੱਠ ਸੌ ਬਣਾ ਕੇ ਨਾਲੇ ਤਾਂ ਏਰੀਆ ਸੀਮਿਤ ਰਿਹਾ ਬਾਈ ਸੌ, ਨਾਲੇ ਡਿਜ਼ਾਈਨ ਬੜਾ ਸੋਹਣਾ ਬਣ ਗਿਆ, ਬਾਹਰੋਂ ਤੁਸੀਂ ਦੇਖ ਹੀ ਰਹੇ ਹੋ। ਤੇ ਆ ਜਾਓ ਇੱਧਰ, ਆਹ ਡਰਾਇੰਗ ਰੂਮ ਆ ਗਿਆ ਬਾਈ, ਇੱਕ ਗੇਟ ਇਹਨੂੰ ਇੱਧਰ ਦਿੱਤਾ ਹੈ ਬਾਈ।
ਹਾਂ, ਡਰਾਇੰਗ ਰੂਮ ਆ ਵੀਰੇ ਇਹ। ਹਾਂ ਵੀ, ਇੱਕ ਇੱਧਰ ਦਾ ਗੇਟ ਆ।
ਆਹ ਦੇਖੋ ਆਪਾਂ ਇੱਧਰੋਂ ਵੀ ਐਂਟਰੀ ਕਰ ਸਕਦੇ ਹਾਂ ਇਹਦੇ ਵਿੱਚ, ਬਾਹਰੋਂ ਗੇਟ ਤੋਂ ਆ ਕੇ। ਜੇ ਆਪਾਂ ਘਰੋਂ ਮੰਨ ਕੇ ਚਲੋ ਕਿਸੇ ਪਰਿਵਾਰ ਦੇ ਮੈਂਬਰ ਨੇ ਇੱਧਰੋਂ ਚਾਹ ਪਾਣੀ ਫੜਾਉਣਾ ਤਾਂ ਇੱਧਰ ਦੀ ਆ ਸਕਦਾ, ਆ ਕੇ ਆਪਾਂ ਬੈਠ ਇੱਧਰ ਦੀ ਵੀ ਸਕਦਾ, ਕੋਈ ਵੀ ਗੈਸਟ ਆਉਂਦਾ ਹੈ ਨਾ ਬਾਈ।
ਹਾਂ, ਇੱਧਰ ਦੇ ਅਟੈਚ ਆ ਵੀਰੇ। ਠੀਕ ਆ ਵੀਰੇ। ਹਾਂ।
ਤੇ ਆ ਜਾਓ ਬਾਈ, ਤੇ ਥੱਲੇ ਥੱਲੇ ਤਾਂ ਹੋ ਗਿਆ ਬਾਈ ਸਾਰਾ ਦਿਖਾਤਾ ਆਪਾਂ ਨਾ ਇਹ।
ਹਾਂ ਵੀਰੇ।
ਤੇ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ। ਉੱਪਰ ਬਾਈ ਕਿੰਨੇ ਰੂਮ ਬਣੇ ਆ?
ਉੱਪਰ ਇੱਕ ਰੂਮ ਹੀ ਬਣਾਇਆ ਵੀਰੇ।
ਇੱਕ ਰੂਮ ਬਣਾਇਆ ਹੋਇਆ, ਕੋਈ ਵਾਸ਼ਰੂਮ ਵਗੈਰਾ?
ਹਾਂ ਹਾਂ, ਇੱਕ ਬਾਥਰੂਮ ਹੈਗਾ, ਡਰੈਸ ਰੂਮ ਬਣਾਇਆ।
ਅੱਛਾ, ਇੱਕ ਡਰੈਸਿੰਗ ਏਰੀਆ ਹੋ ਗਿਆ, ਇੱਕ ਵਾਸ਼ਰੂਮ ਹੈ ਨਾ।
ਹਾਂ।
ਤੇ ਆ ਜਾਓ ਬਾਈ, ਦਿਖਾਉਂਦੇ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲ ਕੇ। ਤੇ ਬਾਈ ਹੁਣ ਖਰਚੇ ਦੀ ਗੱਲ ਜ਼ਰੂਰ ਦੱਸੋ ਸਾਨੂੰ ਇਹਦੇ ਤੇ। ਆਪਾਂ ਨਾਲੇ ਜਿਹੜਾ ਬਰਾਂਡਾ ਬਣਿਆ ਹੋਇਆ ਬਾਹਰ ਪਸ਼ੂਆਂ ਵਾਲਾ, ਇੱਕ ਤੁਸੀਂ ਰੂਮ ਵੀ ਬਣਾਇਆ ਹੋਇਆ, ਉਹ ਵੀ ਆਪਾਂ ਵਿੱਚ ਦਿਖਾ ਦਿੰਨੇ ਆ।
ਠੀਕ ਆ ਵੀਰੇ।
ਤੇ ਆ ਗਏ ਆਪਾਂ ਉੱਪਰ ਹਨਾ, ਫਸਟ ਫਲੋਰ ਤੇ ਆ ਗਏ ਆਪਾਂ।
ਹਾਂ ਵੀਰੇ।
ਗਰਾਊਂਡ ਦੇਖ ਲਿਆ ਜੀ ਸਾਰਾ ਗਰਾਊਂਡ ਫਲੋਰ। ਤੇ ਇੱਥੇ ਦਿਖਾਓ ਬਈ ਚੱਲ ਕੇ ਨਾਲ ਰੂਮ ਕਿਹੜਾ ਕਿੰਨੇ ਬਣਿਆ। ਇੱਕ ਇੱਕੋ ਹੀ ਬਣਿਆ ਨਾ?
ਹਾਂ, ਇੱਕ ਦਾ ਬੈੱਡਰੂਮ ਆ ਵੀਰੇ, ਆਹ ਕਮਰਾ।
ਆਹੀ ਬੈੱਡਰੂਮ ਹੈ।
ਹਾਂ।
ਤੇ ਇੱਧਰ ਡਰੈਸਿੰਗ ਕਾਫੀ ਖੁੱਲ੍ਹਾ ਹੈ ਨਾ, ਤੇ ਨਾਲ ਵਾਸ਼ਰੂਮ ਅਟੈਚ।
ਆਹ ਡਰੈਸਿੰਗ ਰੂਮ ਆ। ਹਾਂ, ਗਾਹਾਂ ਬਾਥਰੂਮ ਆ ਗਿਆ।
ਠੀਕ ਹੈ ਜੀ, ਦਿਖਾ ਦਿਓ ਬਾਈ ਇੱਧਰੋਂ। ਤੇ ਇੱਕ ਚੀਜ਼ ਬਾਈ ਜ਼ਰੂਰ ਹੈ ਨਾ, ਇਹਨਾਂ ਦੇ ਜਿਹੜੇ ਕਿ ਵਾਸ਼ਰੂਮ ਨੇ ਉਹਨਾਂ ਦੇ ਡਬਲ ਡਬਲ ਵਿੰਡੋ ਦਿੱਤੀ ਹੋਈ ਹੈ, ਕਿਉਂਕਿ ਰੋਸ਼ਨੀ ਦੀ ਕਮੀ ਨਾ ਰਹੇ। ਵੈਸੇ ਖੇਤ 'ਚ ਰੋਸ਼ਨੀ ਵੈਸੇ ਹੀ ਬਹੁਤ ਪੈਂਦੀ ਆ।
ਹਾਂ ਵੀਰੇ।
ਤੇ ਆ ਜਾਓ ਬਾਈ, ਆਹ ਲੌਬੀ ਦਾ ਏਰੀਆ ਆ ਗਿਆ ਜੀ। ਤੇ ਆਪਾਂ ਜੇ ਗੱਲ ਕਰੀਏ ਇੱਧਰ ਬਰਾਂਡੇ ਆ ਗਏ। ਆਹ ਦੇਖੋ ਜਿਹੜੀ ਆਹ ਚੀਜ਼ ਹੈ, ਆਹ ਚੀਜ਼ ਬਾਹਰੋਂ ਬਹੁਤ ਸੋਹਣੀ ਲੁੱਕ ਦਿੰਦੀ ਹੈ ਬਾਈ ਹਨਾ, ਗਲਾਈਆਂ ਵਗੈਰਾ, ਇੱਕ ਕਲਾਸਿਕ ਡਿਜ਼ਾਈਨ ਦੀ ਇਹ ਕੋਠੀ।
ਹਾਂ, ਬਰਾਂਡੇ ਦੇ ਤੌਰ ਤੇ ਨੇ ਰਹਿਣ ਤੌਰ ਤੇ ਉਹ ਕਰਦੇ ਵੀਰੇ। ਹਾਂ ਵੀਰੇ। ਹੂੰ ਹੂੰ।
ਦੇਖੋਗੇ ਮੇਨ ਰੋਡ ਆ, ਇੱਥੋਂ ਮੇਨ ਰੋਡ ਦੇ ਉੱਤੋਂ ਜਾਂਦਿਆਂ ਨੂੰ ਵੀ ਇਹਦੀ ਲੁੱਕ ਹੈ ਜਿਹੜੀ ਕੋਠੀ ਦੀ ਬਾਹਰੋਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੱਗਦੀ ਹੈ। ਤੇ ਅੰਦਰ ਤੋਂ ਵੀ ਉਨਾ ਹੀ ਸੋਹਣਾ ਡਿਜ਼ਾਈਨ ਹੈ ਇਹ।
ਠੀਕ।
ਤੇ ਆ ਜਾਓ ਬਾਈ ਇੱਧਰੋਂ ਦਿਖਾ ਦਈਏ ਹੁਣ ਆਪਾਂ।
ਤੇ ਸਾਰੇ ਖਰਚੇ ਦੀ ਬਈ ਆਪਾਂ ਗੱਲ ਕਰੀਏ, ਬਰਾਂਡੇ ਹੋ ਗਏ ਜੇ ਬਾਹਰ ਖੁਰਲੀਆਂ ਹੋ ਗਈਆਂ ਨਾ ਬਾਹਰ ਜਿਹੜੀਆਂ ਬਣਾਈਆਂ, ਹਾਂ, ਕਿੰਨਾ ਕੁ ਹੋ ਗਿਆ ਹੋਊਗਾ, ਕੋਈ ਆਈਡੀਆ ਜਿਹਾ ਹੈਗਾ?
ਸਾਰੇ ਕੰਪਲੀਟ ਖਰਚੇ ਦੇ ਵੀਰੇ? ਸਾਰਾ ਏਰੀਆ ਤਾਂ ਮੇਰੇ ਹਿਸਾਬ ਸਾਰੇ ਕੰਪਲੀਟ ਦਾ ਤੀਹ ਲੱਖ ਰੁਪਏ ਲੱਗਾ ਹੋਊਗਾ ਜੀ।
ਅੱਛਾ, ਤੀਹ ਲੱਖ ਰੁਪਏ ਸਾਰੇ ਤੇ ਤੀਹ ਲੱਖ ਲੱਗ ਗਿਆ ਹੋਊ।
ਹਾਂ, ਸਾਰੇ ਕੰਪਲੀਟ ਦੇ ਵਿੱਚ ਹੀ, ਬਰਾਂਡੇ ਬਰੁੰਡੇ ਵਿੱਚ, ਬਾਗਲ ਬੁਗਲ ਦੇ ਵੀਰੇ।
ਠੀਕ ਹੈ ਬਾਈ, ਬਾਗਲ ਵੀ ਕਾਫੀ ਉੱਚਾ ਮਾਰਿਆ ਨਾ।
ਹਾਂ
ਤੇ ਬਾਈ ਉਹ ਜਿਹੜੇ ਬਾਹਰ ਬਰਾਂਡੇ ਆ ਪਸ਼ੂਆਂ ਵਾਲਾ, ਉਹਦੇ 'ਚ ਵੀ ਤੁਸੀਂ ਬਲਾਰਸੀ ਪਾਈ ਹੈ ਨਾ?
ਹਾਂ, ਆਰਸੀ ਬਾਈ ਵੀਰੇ ਚ ਵੀ।
ਠੀਕ ਹੈ, ਉਹਦੀ ਅੱਡ ਛੱਤ ਹੋ ਗਈ ਬਾਈ, ਇੱਕ ਹੋ ਗਿਆ ਰੂਮ ਉਹਦੇ ਨਾਲ ਹਨਾ, ਤੇ ਸਾਰਾ ਬਾਗਲ ਹੋ ਗਿਆ, ਕੋਠੀ ਹੋ ਗਈ।
ਹਾਂ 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 ਠੀਕ
ਕਹਿੰਦਾ ਮਤਲਬ ਬਾਈ ਹੋਰਾਂ ਦਾ ਅੰਦਾਜ਼ਾ ਹੈਗਾ ਤੀਹ ਬੱਤੀ ਲੱਖ ਰੁਪਏ ਦੇ ਤੇ ਲੱਗਿਆ ਹੋਇਆ ਇਦੋਂ ਪਹਿਲਾਂ।
ਠੀਕ ਆ।
ਜੇ ਆਪਾਂ ਕੋਠੀ ਕੋਠੀ ਦੀ ਗੱਲ ਕਰੀਏ ਬਾਈ, ਕਿੰਨਾ ਕੁ ਆ ਗਿਆ ਹੋਊ?
ਕੋਠੀ ਦੇ ਬਾਈ ਤੇਈ ਲੱਖ ਲੱਗ ਗਿਆ ਬਾਈ।
ਅੱਛਾ, ਬਾਈ ਤੇ ਹੀ ਲੱਗ ਗਿਆ ਹੋਊਗਾ।
ਹਾਂ ਹਾਂ ਹਾਂ, ਸੱਤ ਅੱਠ ਲੱਖ ਰੁਪਏ ਉਧਰ ਲੱਗਾ ਬਾਗਾ ਤੇ ਉਹਦੇ ਬਰਾਂਡੇ ਤੇ ਜੀ।
ਕਹਿੰਦਾ ਮਤਲਬ ਸੱਤ ਅੱਠ ਲੱਖ ਰੁਪਏ ਉਹ ਚੀਜ਼ਾਂ ਤੇ ਆ ਗਿਆ। ਠੀਕ ਹੈ ਬਾਈ, ਠੀਕ ਹੈ। ਤੇ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ? ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ। ਤੇ ਦੋ ਹਜ਼ਾਰ ਏਰੀਆ ਤੱਕ ਤੁਸੀਂ ਡਿਜ਼ਾਈਨ ਇਦਾਂ ਦਾ ਬਣਵਾ ਸਕਦੇ ਹੋ ਕੋਠੀ ਦਾ ਜੇ ਬਣਾਉਣਾ ਹੋਵੇ। ਕਈ ਵਾਰੀ ਆਪਾਂ ਇਕੱਲਾ ਥੱਲੇ ਬਣਾ ਲੈਂਦੇ ਏਰੀਆ, ਏਰੀਆ ਉਨੀ ਹੀ ਛੱਤ ਲੈਂਦੇ ਆ, ਕਈ ਵਾਰੀ ਥੱਲੇ ਥੱਲੇ ਬਣਾ ਲੈਂਦੇ, ਉਹ ਉਨੀ ਕੋਠੀ ਛੱਬ ਨਹੀਂ ਦਿੰਦੀ।
ਹਾਂ, ਫਿਰ ਉਹ ਹੁਣ ਨਹੀਂ ਆਉਂਦੀ ਵੀ ਡਬਲ ਪੋਰਚ ਮੇਰਾ ਕੋਠੀ ਜੱਜਦੀ ਇੰਨਾ ਵਧੀਆ।
ਹਾਂ, ਹੁਣ ਬਾਈ ਹੋਰਾਂ ਨੇ ਏਰੀਆ ਵੀ ਨਹੀਂ ਬੜਾ ਜ਼ਿਆਦਾ ਵਧਣ ਦਿੱਤਾ, ਬਾਈ ਸੌ ਏਰੀਆ ਬਣਾਇਆ ਜੀ।
ਠੀਕ।
ਤੇ ਕੋਠੀ ਦੇਖੋ ਤੁਸੀਂ ਕਿੰਨੀ ਸੋਹਣੀ, ਬਾਹਰੋਂ ਵੀ ਸੋਹਣੀ ਹੈ ਤੇ ਅੰਦਰੋਂ ਵੀ ਡਿਜ਼ਾਈਨ।
ਹੂੰ,
ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕ ਤੁਹਾਡੀ ਕੋਠੀ ਦੀ, ਹਨਾ।
ਠੀਕ ਆ।
ਤੇ ਬਹੁਤ ਸੋਹਣਾ ਘਰ ਬਣਿਆ ਹੋਇਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਇਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਆਪਾਂ ਹਰ ਰੋਜ਼ ਤੁਹਾਡੇ ਤੁਹਾਨੂੰ ਨਵੀਂ ਤੋਂ ਨਵੀਂ ਕੋਠੀ ਦੇ ਵਿੱਚ ਕੁਛ ਨਾ ਕੁਛ ਆਪਣੇ ਭਰਾ ਜਦੋਂ ਆਪਾਂ ਘਰ ਬਣਾਉਣਾ ਹੁੰਦਾ, ਆਪਣੀ ਵੀਡੀਓ ਦੇ ਵਿੱਚੋਂ ਕੁਛ ਨਾ ਕੁਛ ਸਿੱਖ ਕੇ ਤੇ ਉਦਾਂ ਦਾ ਆਪਣਾ ਘਰ ਬਣਾ ਸਕਣ। ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ, ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਧੰਨਵਾਦ।